ਪ੍ਰਭਮੀਤ ਸਿੰਘ ਬੇਟੇ, ਜਿਹੜੀ ਅਹ, ਸਤਾਰ੍ਹਵੀਂ ਪੌੜੀ ਆ, ਉਹਦਾ ਬੜੇ ਪਿਆਰ ਨਾਲ ਪਾਠ ਸਾਨੂੰ ਸਰਵਣ ਕਰਾਓ ਤੇ ਇੱਕ ਸਵਾਲ ਜਿਹੜਾ ਹੈ ਤੁਹਾਨੂੰ ਵੀ ਕੀਤਾ ਜਾਵੇਗਾ ਜੀ।
ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ, ਹਰਿ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸਬਾਈਆ। ਕਹਿੰਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ। ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰਿ ਹਰਿ ਧਿਆਇਆ।
ਬਿਲਕੁਲ ਜੀ, ਸਤਿਗੁਰੂ ਇਸ ਪੌੜੀ ਦੇ ਵਿੱਚ ਸਮੁੱਚੀ ਲੁਕਾਈ ਨੂੰ ਕੀ ਸਮਝਾਉਣਾ ਕਰਦੇ ਨੇ। ਦੇਖੋ, ਬਾਹਰੀ ਤੌਰ ਤੇ ਕੱਪੜੇ ਸੋਹਣੇ ਪਾ ਲੈਣੇ, ਹਾਰ ਸ਼ਿੰਗਾਰ ਕਰ ਲੈਣਾ ਇੱਕ ਵੱਖਰਾ ਵਿਸ਼ਾ ਹੈ। ਸਤਿਗੁਰੂ ਨੇ ਤੇ ਇੱਥੋਂ ਤੱਕ ਆਖ ਦਿੱਤਾ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਤੇ ਅੰਦਰ ਚੰਗੇ ਗੁਣ ਨੇ ਨਾ, ਬਾਹਰ ਲਿਬਾਸ ਜਿਹੜਾ ਉਹ ਫਟਿਆ ਪੁਰਾਣਾ ਹੈ, ਤੇ ਐਸੇ ਮਨੁੱਖ ਜਿਹੜੇ ਨੇ ਪ੍ਰਮਾਤਮਾ ਨੂੰ ਚੰਗੇ ਲੱਗਦੇ ਨੇ। ਕਿਉਂ? ਕਿਉਂਕਿ ਗੱਲ ਅੰਦਰ ਦੀ ਹੈ। ਬਾਣੀ ਨੇ ਵਾਰ-ਵਾਰ ਸਾਨੂੰ ਅਹ, ਅੰਦਰ ਦੀ ਅਵਸਥਾ ਦੀ ਗੱਲ ਕੀਤੀ ਹੈ। ਬਾਹਰੀ ਤੌਰ ਤੇ ਮਨੁੱਖ ਕਿਹੋ ਜਿਹਾ ਉਹ ਸੰਸਾਰ ਦੇਖਦੀ ਹੈ, ਸੰਸਾਰ ਦੇ ਲੋਕ ਦੇਖਦੇ ਨੇ, ਪਰ ਨਿਰੰਕਾਰ ਅੰਦਰ ਦੀ ਅਵਸਥਾ ਨੂੰ ਦੇਖਦਾ, ਇਹਦੇ 'ਚ ਭਾਵਨਾ ਕੀ ਹੈ। ਸੋ ਸਤਿਗੁਰੂ ਗੁਰਬਾਣੀ ਦੇ ਵਿੱਚ ਇੱਕ ਹੋਰ ਬਚਨ ਸਾਡੀ ਝੋਲੀ 'ਚ ਪਾਉਂਦੇ ਨੇ, ਮਨ ਮੈਲੇ ਸਭ ਕਿਛ ਮੈਲਾ। ਤੇ ਅੰਦਰ ਮੈਲ ਲੱਗੀ ਹੈ ਤੇ ਕਹਿਣ ਲੱਗੇ ਸਭ ਕੁਝ ਹੀ ਮੈਲਾ ਹੈ, ਗਿਆਨ ਇੰਦਰੀ ਸਾਰਾ ਕੁਝ, ਜੋ ਕੁਝ ਵੀ ਉਹ ਕਰੇਗਾ, ਜੋ ਕਰਮ ਕਰੇਗਾ, ਜੋ ਦੇਖੇਗਾ, ਉਹ ਉਹ ਪਵਿੱਤਰ ਨਹੀਂ ਹੋਏਗਾ, ਉਹ ਚੰਗਾ ਨਹੀਂ ਹੋਏਗਾ, ਉਹਦੇ ਵਿੱਚ ਵਿਕਾਰ ਹੀ ਨਿਕਲਣਗੇ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਬਾਹਰੀ ਤੌਰ ਤੇ ਇਸ਼ਨਾਨ ਕਰਨ ਦੇ ਨਾਲ ਜਾਂ ਹਾਰ ਸ਼ਿੰਗਾਰ ਕਰਨ ਦੇ ਨਾਲ ਜਾਂ ਨਦੀਆਂ ਨਾਲਿਆਂ ਤੇ ਨਹਾਉਣ ਦੇ ਨਾਲ ਸਾਹਿਬ ਕਹਿਣ ਲੱਗੇ ਮਨ ਜਿਹੜਾ ਉਹ ਪਵਿੱਤਰ ਨਹੀਂ ਹੋ ਸਕਦਾ। ਸੋ ਬੱਚੇ, ਇਸੇ ਤਰ੍ਹਾਂ ਹੀ ਤੁਹਾਨੂੰ ਵੀ ਸਵਾਲ ਹੈ ਕਿ ਫਿਰ ਪਵਿੱਤਰ ਜੀਵਨ ਵਾਲੇ ਕੌਣ ਹਨ? ਪ੍ਰਭਮੀਤ ਸਿੰਘ।
ਗੁਰੂ ਦੇ ਸ਼ਬਦ ਸਦਕਾ ਜਿਨ੍ਹਾਂ ਮਨੁੱਖਾਂ ਨੇ ਅਕਾਲ ਪੁਰਖ ਦੇ ਨਾਮ ਨੂੰ ਸਿਮਰਿਆ ਹੈ, ਉਹਨਾਂ ਨੂੰ ਮਾਇਆ ਦੀ ਪਕੜ ਅਤੇ ਦੁਨਿਆਵੀ ਪਦਾਰਥਾਂ ਅਤੇ ਰਸਾਂ ਦੀ ਖਿੱਚ ਨਹੀਂ ਰਹਿੰਦੀ। ਉਹ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਨ। ਗੁਰੂ ਦੇ ਉਪਦੇਸ਼ ਰਾਹੀਂ ਮਨੁੱਖ ਦਾ ਆਚਰਣ ਉੱਚਾ ਹੋ ਜਾਂਦਾ ਹੈ। ਸਿਮਰਨ ਦੀ ਬਰਕਤ ਨਾਲ ਉਹਨਾਂ ਦੇ ਮਾਤਾ-ਪਿਤਾ ਅਤੇ ਪਰਿਵਾਰ ਦੇ ਜੀਅ ਪਵਿੱਤਰ ਹੋ ਪਵਿੱਤਰ ਵਾਲੇ ਬਣੇ ਅਤੇ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਪਵਿੱਤਰ ਹੋ ਜਾਂਦੇ।
ਪਵਿੱਤਰ ਪਰਮਾਤਮਾ ਦਾ ਨਾਮ ਅਜਿਹਾ ਸੋਮਾ ਹੈ, ਇਸ ਨੂੰ ਜਪਣ ਅਤੇ ਸੁਣਨ ਵਾਲੇ ਪਵਿੱਤਰ ਹੋ ਜਾਂਦੇ ਹਨ। ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਜਿਸ ਵੀ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਨ।
ਕਿਆ ਬਾਤ ਹੈ ਜੀ। ਗੁਰੂ ਕੀ ਸੰਗਤ, ਆਹੀ ਜਿਹੜੀ ਗੱਲ ਆ ਨਾ ਵਿਚਾਰ, ਅਸੀਂ ਜ਼ਰੂਰ ਸਮਝੀਏ। ਅਸੀਂ ਪਾਠ ਕਰਦੇ ਹਾਂ, ਰੋਜ਼ ਕਰਦੇ ਹਾਂ, ਕਿੰਨੇ ਸਾਲ ਹੋ ਗਏ ਨੇ, ਪਰ ਕੀ ਅਸੀਂ ਕਦੇ ਆਪਣੇ ਅੰਦਰ ਝਾਤੀ ਮਾਰੀਏ ਕਿ ਜੋ ਗੁਰੂ ਕਹਿ ਰਿਹਾ ਕਿ ਅਸੀਂ ਉਹੋ ਜਿਹੇ ਕਰਮ ਕਰ ਰਹੇ ਹਾਂ ਕਿ ਜਾਂ ਆਪਣੀ ਮਨਮਰਜ਼ੀ ਕਰ ਰਹੇ ਹਾਂ? ਜਦੋਂ ਅਸੀਂ ਜਪਜੀ ਸਾਹਿਬ ਦਾ ਵੀ ਪਾਠ ਪੜ੍ਹਦੇ ਹਾਂ ਨਾ, ਅਖੀਰ ਵਿੱਚ ਜਦੋਂ ਸ਼ਲੋਕ ਆਉਂਦਾ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਇੱਥੇ ਸਤਿਗੁਰਾਂ ਨੇ ਸਮੁੱਚੀ ਲੁਕਾਈ ਦੀ ਗੱਲ ਕੀਤੀ ਹੈ। ਜਿਸ ਮਨੁੱਖ ਨੇ ਪ੍ਰਮਾਤਮਾ ਦੇ ਉਪਦੇਸ਼ ਅਨੁਸਾਰ, ਉਹਦੀ ਸਿੱਖਿਆ ਅਨੁਸਾਰ, ਉਹਦੇ ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕੀਤਾ, ਗਏ ਮਸ਼ੱਕਤ ਘਾਲ, ਸਖਤ ਘਾਲਣਾ, ਇਸ ਤੋਂ ਵੱਡੀ ਘਾਲਣਾ ਹੋਰ ਕਿਹੜੀ ਹੈ? ਕਿਉਂਕਿ ਸਭ ਤੋਂ ਦੇਖੋ, ਦੁਨੀਆ ਦੇ ਰੰਗ ਤਮਾਸ਼ੇ ਦੇਖਣ ਲਈ ਜਾਣਾ ਹੋਵੇ ਤਾਂ ਬੰਦਾ ਇੱਕ ਖਿੰਡ ਲਾਉਂਦਾ ਹੈ, ਫਟਾਫਟ ਤਿਆਰ ਹੁੰਦਾ, ਚਲੋ ਲੇਟ ਨਾ ਹੋ ਜਾਈਏ। ਲੇਕਿਨ ਜਦੋਂ ਚੰਗੇ ਕੰਮ ਦੇ ਲਈ, ਭਜਨ ਬੰਦਗੀ ਦੇ ਲਈ ਬਹਿਣਾ ਪੈ ਜਾਏ, ਫਿਰ ਉਹਨੂੰ ਬਹੁਤ ਉਹ ਵਕਤ ਜਿਹੜਾ ਬੜਾ ਬੜਾ ਦੂਰ ਲੱਗਦਾ, ਬੜਾ ਸਮਾਂ ਇਹ ਬਹੁਤ ਕਿਵੇਂ ਨਾ ਕਿਵੇਂ ਨਾ ਕਿਵੇਂ ਸਮਾਂ ਜਿਹੜਾ ਲੰਘ ਜਾਵੇ ਤੇ ਮੈਂ ਕਿਸੇ ਪਾਸੇ ਹੋਰ ਜਾਵਾਂ। ਇਹ ਸਾਡੀ ਫਿਤਰਤ ਹੈ ਸਾਡੀ। ਪਰ ਸਾਹਿਬ ਕਹਿ ਰਹੇ ਜਿਸ ਜਿਨ੍ਹਾਂ ਮਨੁੱਖਾਂ ਨੇ ਵੀ ਨਾਮ ਨੂੰ ਜਪਿਆ ਹੈ, ਪਰਮਾਤਮਾ ਦੀ ਸਿੱਖਿਆ ਅਨੁਸਾਰ ਜੀਵਨ ਬਤੀਤ ਕੀਤਾ, ਉਹਨਾਂ ਨੇ ਸਖਤ ਘਾਲਣਾ ਘਾਲੀ। ਤੇ ਅੱਗੇ ਉਹੀ ਗੱਲ ਜਿਹੜੀ ਜਿਹੜੀ ਬੱਚੇ ਨੇ ਪਾਠ ਕੀਤਾ, ਉਹੀ ਗੱਲ ਸਤਿਗੁਰ ਕਹਿ ਰਹੇ ਨੇ, ਨਾਨਕ ਤੇ ਮੁਖ ਉਜਲੇ, ਉਹ ਮਨੁੱਖ ਫਿਰ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਨੇ, ਜਿਨ੍ਹਾਂ ਨੇ ਪ੍ਰਮਾਤਮਾ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਬਤੀਤ ਕੀਤਾ। ਫਿਰ ਇੱਥੇ ਬਸ ਨਹੀਂ, ਹੋਰ ਕੇਤੀ ਛੁੱਟੀ ਨਾਲ ਹੋਰਨਾਂ ਦਾ ਵੀ ਉਹ ਪਾਰ ਉਤਾਰਾ ਕਰ ਜਾਂਦੇ ਨੇ। ਜਿਹੜੀ ਬੱਚੇ ਨੇ ਅਖੀਰ ਤੇ ਗੱਲ ਕੀਤੀ ਵੀ ਉਹ ਆਪ ਤੇ ਪਵਿੱਤਰ ਹੁੰਦੇ ਨੇ, ਪਰ ਹੋਰਨਾਂ ਦਾ ਵੀ ਉਹ ਜੀਵਨ ਸਵਾਰ ਜਾਂਦੇ ਨੇ। ਸੋ ਆਹ ਗੱਲ ਆਪਾਂ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਧਾਰਨੀ ਆ, ਕਿਉਂਕਿ ਪੁਰਾਤਨ ਸਿੱਖਾਂ ਦੇ ਅੰਦਰੋਂ ਜਿਹੜੀ ਸਿੱਖੀ ਤੇ ਗੁਣਾਂ ਵਾਲੀ ਖੁਸ਼ਬੂ ਆਉਂਦੀ ਸੀ ਨਾ, ਮੈਂ ਬਾਰ-ਬਾਰ ਇਹ ਬੇਨਤੀ ਕਰਦਾ ਕਿ ਸਿੱਖੀ ਗੁਣਾਂ ਕਰਕੇ ਆ। ਜੇ ਸਾਡੇ ਵਿੱਚ ਗੁਣ ਨਹੀਂ, ਜੇ ਬੋਲਣ ਦਾ ਲਹਿਜਾ ਨਹੀਂ, ਬੋਲਣ ਦਾ ਸਾਨੂੰ ਤਰੀਕਾ ਨਹੀਂ, ਸਾਡੇ ਵਿੱਚ ਨਿਮਰਤਾ ਨਹੀਂ ਹੈ, ਅਸੀਂ ਭਾਵੁਕ ਹੋ ਜਾਂਦੇ ਹਾਂ, ਕਿਸੇ ਦੀ ਗੱਲ ਅਸੀਂ ਨਿਮਰਤਾ ਨਾਲ ਸੁਣਦੇ ਨਹੀਂ, ਨਾ ਕਰਦੇ ਹਾਂ, ਤੇ ਪਾਠ ਅਸੀਂ ਬਹੁਤ ਕਰਦੇ ਹਾਂ, ਪਰ ਚੇਤੇ ਰੱਖਿਓ ਇਹਦਾ ਮਤਲਬ ਅਸੀਂ ਗੁਰੂ ਦੀ ਸਿੱਖਿਆ ਨੂੰ ਥਾਂ ਨਹੀਂ ਦਿੱਤੀ। ਅਸੀਂ ਅਜੇ ਵੀ ਤਪ ਰਹੇ ਹਾਂ, ਅਸੀਂ ਸ਼ਾਂਤ ਨਹੀਂ ਹਾਂ। ਇਹ ਗੱਲਾਂ ਜ਼ਰੂਰ ਮੇਰੀਆਂ ਬੱਚਿਓ ਤੁਸੀਂ ਵੀ ਖਿਆਲ ਰੱਖਣੀਆਂ। ਜ਼ਿੰਦਗੀ ਵਿੱਚ ਬਹੁਤ ਐਸੇ ਲੋਕ ਮਿਲਣਗੇ ਜਿਹੜੇ ਤੁਹਾਨੂੰ ਹਾਈਪਰ ਕਰਨਗੇ, ਜਿਹੜੇ ਤੁਹਾਨੂੰ ਯਤਨ ਕਰਨਗੇ ਕਿ ਤੁਸੀਂ ਤਪੋ, ਤੁਸੀਂ ਕਲਪੋ।
ਪਰ ਗੁਰਬਾਣੀ ਸਾਨੂੰ ਸ਼ਾਂਤ ਰਹਿਣ ਦਾ ਉਪਦੇਸ਼ ਕਰਦੀ ਹੈ। ਗੁਰਬਾਣੀ ਤਾਂ ਹੀ ਤੇ ਗੁਰੂ ਸਾਹਿਬ ਤੱਤੀ ਤਵੀ ਤੇ ਬੈਠ ਕੇ ਇਹ ਸ਼ਬਦ ਗਾ ਰਹੇ ਨੇ, ਤੇਰਾ ਕੀਆ ਮਿੱਠਾ ਲਾਗੇ। ਕੌਣ ਅਨਾਥਾ, ਕਿਹੜਾ ਬੰਦਾ ਥੋੜੀ ਉਂਗਲੀ ਨੂੰ ਸੇਕ ਲੱਗ ਜਾਵੇ ਅਸੀਂ ਤੜਪ ਉੱਠਦੇ ਹਾਂ, ਪਰ ਗੁਰੂ ਸਾਹਿਬ ਜੀ ਆਪਣਾ ਸਰੀਰ ਤੱਤੀ ਤਵੀ ਤੇ ਰੱਖ ਕੇ ਵੀ ਉਹਦੇ ਭਾਣੇ ਨੂੰ ਮੰਨ ਰਹੇ ਨੇ। ਇਹ ਗੱਲਾਂ ਜ਼ਿੰਦਗੀ ਵਿੱਚ ਯਾਦ ਰੱਖਣੀਆਂ। ਕੋਈ ਮਨੁੱਖ ਵੀ ਸਾਨੂੰ ਤਪਾਉਣ ਦਾ ਯਤਨ ਕਰੇ, ਅਸੀਂ ਨਹੀਂ ਤਪਣਾ, ਅਸੀਂ ਅੰਦਰੋਂ ਸ਼ਾਂਤ ਹੈ। ਜਿਹੜਾ ਬੰਦਾ ਅੰਦਰੋਂ ਸ਼ਾਂਤ ਹੈ, ਉਹ ਬਾਹਰੀ ਤੌਰ ਤੇ ਵੀ ਸ਼ਾਂਤ ਹੀ ਰਹੇਗਾ। ਬਹੁਤ ਵਧੀਆ ਬੇਟੇ।